ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਦਾ ਫਰਮਾਨ ਹੈ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਸਤਿਗੁਰੂ ਆਪਣੇ ਮੁਬਾਰਕ ਚਰਨ ਧਰ ਦੇਣ, ਉਹ ਧਰਤੀ ਪੂਜਣ ਯੋਗ ਬਣ ਜਾਂਦੀ ਹੈ। ਆਪ ਜੀ ਦਰਸ਼ਨ ਕਰ ਰਹੇ ਹੋ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਉਹ ਪਾਵਨ ਪਵਿੱਤਰ ਤਪੋਸਥਾਨ, ਜਿੱਥੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ 4 ਸਾਲ 2 ਮਹੀਨੇ ਅਤੇ 11 ਦਿਨ ਰਹਿ ਕਰਕੇ ਇਸ ਧਰਤੀ ਦੇ ਕਣ ਕਣ ਨੂੰ ਪਵਿੱਤਰ ਕੀਤਾ ਸੀ। ਸਾਧ ਸੰਗਤ ਜੀ, ਧੰਨ ਗੁਰੂ ਰਵਿਦਾਸ ਮਹਾਰਾਜ ਜੀ ਜਦੋਂ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਆਏ ਨੇ, ਉਸ ਸਮੇਂ ਦਾ ਇਤਿਹਾਸ ਆਓ ਆਪ ਜੀ ਦੇ ਨਾਲ ਸਾਂਝਾ ਕਰੀਏ। ਇਸ ਇਲਾਕੇ ਦਾ ਜਿਹੜਾ ਰਾਜਾ ਸੀ, ਰਾਜਾ ਬੈਨ, ਜਿਹੜਾ ਕਿ ਰਿਸ਼ਤੇ ਦੇ ਵਿੱਚ ਸੰਤ ਮੀਰਾਂ ਜੀ ਦਾ ਮਾਸੜ ਲੱਗਦਾ ਸੀ। ਜਦੋਂ ਵੀ ਸੰਤ ਮੀਰਾਂ ਜੀ ਨੇ ਆਪਣੇ ਮਾਸੜ ਰਾਜੇ ਬੈਨ ਦੇ ਘਰੇ ਆਉਣਾ, ਉਸ ਸਮੇਂ ਸੰਤ ਮੀਰਾਂ ਜੀ ਨੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਪੜ੍ਹਨੀ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਯਾਦ ਕਰਨਾ। ਜਦੋਂ ਮੀਰਾਂ ਜੀ ਨੇ ਬਾਣੀ ਪੜ੍ਹਨੀ, ਉਸ ਸਮੇਂ ਸਾਡੇ ਬਜ਼ੁਰਗ ਹੋਏ ਨੇ ਬਾਬਾ ਧੰਨਾ ਜੀ, ਬਾਬਾ ਦੇਵੀਆ ਜੀ, ਜਿਨ੍ਹਾਂ ਦਾ ਇਹ ਘਰ ਹੋਇਆ ਕਰਦਾ ਸੀ। ਜਦੋਂ ਬਾਬਾ ਧੰਨਾ ਜੀ ਨੇ ਇਸ ਬਾਣੀ ਨੂੰ ਸੁਣਿਆ, ਪੁੱਛਣਾ ਕੀਤਾ ਸੰਤ ਮੀਰਾਂ ਜੀ ਦੇ ਕੋਲੋਂ, ਤੁਸੀਂ ਕਿਹਨਾਂ ਦੀ ਬਾਣੀ ਪੜ੍ਹਦੇ ਹੋ? ਉਸ ਸਮੇਂ ਸੰਤ ਮੀਰਾਂ ਜੀ ਨੇ ਦੱਸਿਆ ਕਿ ਮੈਂ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਪੜ੍ਹਦੀ ਹਾਂ ਔਰ ਮੇਰੇ ਗੁਰੂ ਨੇ ਕਾਂਸ਼ੀ ਵਾਰਾਣਸੀ ਰਹਿੰਦੇ ਨੇ। ਸਾਧ ਸੰਗਤ ਜੀ, ਬਾਬੇ ਧੰਨੇ ਦੇ ਮਨ ਦੇ ਵਿੱਚ ਐਸੀ ਲਗਨ ਲੱਗੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਸੁਣ ਕੇ। ਬਾਬਾ ਧੰਨਾ ਜੀ, ਬਾਬਾ ਦੇਵੀਆ ਜੀ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਇਸ ਨਗਰ ਤੋਂ ਸੀਰ ਗੋਵਰਧਨਪੁਰ ਕਾਂਸ਼ੀ ਵਾਰਾਣਸੀ ਨੂੰ ਪੈਦਲ ਗਏ ਨੇ। ਜਦੋਂ ਗਏ ਨੇ, ਜਾ ਕੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕੀਤੇ ਬਾਬਾ ਧੰਨਾ ਦੇਵੀਆ ਜੀ ਨੇ। ਹੱਥੀਂ ਬਾਬਾ ਧੰਨਾ ਦੇਵੀਆ ਜੀ ਨੂੰ ਗੁਰੂ ਸਾਹਿਬ ਨੇ ਲੰਗਰ ਪ੍ਰਸ਼ਾਦਾ ਛਕਾਇਆ, ਕਈ ਦਿਨਾਂ ਤੋਂ ਭੁੱਖੇ ਪਿਆਸੇ ਸੀ। ਜਦੋਂ ਸਾਧ ਸੰਗਤ ਜੀ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਦਰਸ਼ਨ ਕੀਤੇ, ਕਈ ਦਿਨ ਗੁਰੂ ਸਾਹਿਬ ਦੇ ਚਰਨਾਂ ਵਿੱਚ ਰਹੇ ਨੇ, ਟਹਿਲ ਸੇਵਾ ਕਰਦੇ ਨੇ ਸੰਗਤਾਂ ਦੀ, ਨਾਮ ਦੀ ਬਖਸ਼ਿਸ਼ ਹੋਈ, ਨਾਮ ਜਪਦੇ ਨੇ ਔਰ ਸੰਗਤਾਂ ਨੂੰ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਜਦੋਂ ਬਾਬਾ ਧੰਨਾ ਜੀ, ਬਾਬਾ ਦੇਵੀਆ ਜੀ ਨੇ ਗ੍ਰਹਿਣ ਕੀਤੀ, ਕਈ ਮਹੀਨੇ ਰਹਿਣ ਤੋਂ ਬਾਅਦ ਬਾਬਾ ਧੰਨਾ ਬਾਬਾ ਦੇਵੀਆ ਜੀ ਨੇ ਗੁਰੂ ਰਵਿਦਾਸ ਮਹਾਰਾਜ ਜੀ ਤੋਂ ਆਗਿਆ ਮੰਗੀ। ਗੁਰੂ ਸਾਹਿਬ ਨੇ ਬਾਬਾ ਧੰਨਾ ਦੇਵੀਆ ਜੀ ਦੇ ਸਿਰ ਤੇ ਹੱਥ ਰੱਖਿਆ, ਕਹਿਣ ਲੱਗੇ, ਧੰਨਿਆ, ਏਡੀ ਦੂਰ ਤੋਂ ਪੈਦਲ ਚੱਲ ਕੇ ਆਏ ਹੋ, ਜੇ ਕੋ ਮਨ ਦੀ ਇੱਛਾ, ਕੋ ਮਨ ਦੀ ਭਾਵਨਾ ਤੇ ਦੱਸ ਭਾਈ, ਤੇਰੇ ਮਨ ਦੀ ਇੱਛਾ ਪੂਰੀ ਕਰ ਦਈਏ। ਸਾਧ ਸੰਗਤ ਜੀ, ਉਸ ਸਮੇਂ ਬਾਬੇ ਧੰਨੇ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰਿਓ, ਕਿਤੇ ਸਾਡੇ ਘਰ ਨੂੰ ਵੀ ਭਾਗ ਲਾਇਓ, ਸਤਿਗੁਰੂ ਜੀ ਸਾਡੇ ਨਗਰ ਵੀ ਆਇਓ।
ਸਾਧ ਸੰਗਤ ਜੀ, ਬਾਬਾ ਧੰਨਾ ਜੀ ਦੀ ਬੇਨਤੀ ਨੂੰ ਸੁਣ ਕੇ ਬਾਬਾ ਗੁਰੂ ਰਵਿਦਾਸ ਮਹਾਰਾਜ ਜੀ ਨੇ ਬਾਬਾ ਧੰਨਾ ਜੀ ਨੂੰ ਕਿਹਾ, ਧੰਨਿਆ, ਅਸੀਂ ਤੇਰੇ ਘਰ ਜ਼ਰੂਰ ਆਵਾਂਗੇ, ਆਪਣੇ ਨਗਰ ਆਪਣੇ ਘਰ ਜਾ ਕੇ ਸੰਗਤ ਦੀ ਸੇਵਾ ਕਰਿਆ ਕਰ, ਸੰਗਤ ਨੂੰ ਬਾਣੀ ਦੇ ਨਾਲ ਜੋੜਿਆ ਕਰ, ਸਮਾਂ ਆਵੇਗਾ ਅਸੀਂ ਤੇਰੇ ਘਰ ਜ਼ਰੂਰ ਆਵਾਂਗੇ। ਸਾਧ ਸੰਗਤ ਜੀ, ਬਾਬਾ ਧੰਨਾ ਜੀ, ਬਾਬਾ ਦੀਵਿਆ ਜੀ ਵਾਪਸ ਆਪਣੇ ਨਗਰ ਇਸ ਜਗ੍ਹਾ ਤੇ ਆ ਗਏ। ਆ ਕੇ ਹਰ ਰੋਜ਼ ਸੰਗਤ ਨੂੰ ਬਾਣੀ ਦੇ ਨਾਲ ਜੋੜਦੇ ਨੇ, ਹਰ ਰੋਜ਼ ਸੰਗਤਾਂ ਦੀ ਸੇਵਾ ਕਰਦੇ ਨੇ। ਸਮਾਂ ਲੰਘਦਾ ਗਿਆ। ਸਾਧ ਸੰਗਤ ਜੀ, ਬਾਬਾ ਧੰਨਾ, ਬਾਬਾ ਦੀਵੀਆ ਜੀ ਗੁਰੂ ਸਾਹਿਬ ਨੂੰ ਯਾਦ ਕਰਦੇ ਨੇ। ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏ ਜੀ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ। ਭਾਦੋਂ ਦੇ ਜੇਠੇ ਐਤਵਾਰ ਸੰਨ 1515 ਈਸਵੀ ਨੂੰ ਇਸ ਧਰਤੀ ਨੂੰ, ਇਸ ਨਗਰ ਨੂੰ ਭਾਗ ਲਾਏ ਨੇ। ਜਦੋਂ ਗੁਰੂ ਰਵਿਦਾਸ ਮਹਾਰਾਜ ਇੱਥੇ ਆਏ ਨੇ, ਹਰ ਰੋਜ਼ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਆ ਰਹੀਆਂ ਨੇ। ਹਰ ਰੋਜ਼ ਸਤਸੰਗ ਹੁੰਦਾ, ਗੁਰੂ ਸਾਹਿਬ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਦੇ ਨੇ। ਜਦੋਂ ਗੁਰੂ ਸਾਹਿਬ ਦੀ ਉਪਮਾ ਸਾਰੇ ਪਾਸੇ ਇਸ ਇਲਾਕੇ ਦੇ ਵਿੱਚ ਫੈਲ ਗਈ, ਉਸ ਸਮੇਂ ਦੇ ਵਿਪਰ ਲੋਕਾਂ ਨੇ, ਬ੍ਰਾਹਮਣ ਲੋਕਾਂ ਨੇ ਜਾ ਕੇ ਰਾਜੇ ਬੈਨ ਨੂੰ ਸ਼ਿਕਾਇਤ ਕੀਤੀ ਕਿ ਰਾਜਨ, ਤੇਰੇ ਰਾਜ ਦੇ ਅੰਦਰ ਇੱਕ ਸ਼ੂਦਰ ਨਾਮ ਜਪ ਰਿਹਾ, ਜਿਹੜਾ ਕੰਮ ਸਾਡਾ, ਅਸੀਂ ਉੱਚੀ ਕੁੱਲ ਦੇ ਲੋਕ, ਪੂਜਾ ਕਰਨੀ ਤੇ ਪੂਜਾ ਕਰਾਣੀ ਸਾਡਾ ਅਧਿਕਾਰ ਹੈ, ਦਾਨ ਦਕਸ਼ਨਾ ਲੈਣੀ ਹੈ ਸਾਡਾ ਅਧਿਕਾਰ ਹੈ। ਇੱਕ ਕਾਂਸ਼ੀ ਵਾਰਾਣਸੀ ਤੋਂ ਸਾਧੂ ਆ ਕੇ ਸੰਗਤ ਨੂੰ ਬਾਣੀ ਦੇ ਨਾਲ ਉਪਦੇਸ਼ ਕਰਦਾ। ਸਾਧ ਸੰਗਤ ਜੀ, ਉਸ ਸਮੇਂ ਰਾਜੇ ਬੈਨ ਨੇ ਆਪਣੇ ਸਿਪਾਹੀ ਭੇਜੇ, ਗੁਰੂ ਸਾਹਿਬ ਨੂੰ ਗ੍ਰਿਫਤਾਰ ਕੀਤਾ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਜੇਲ੍ਹ ਖਾਨੇ ਲੈ ਕੇ ਗਏ। ਉੱਥੇ ਜਾ ਕੇ ਫਿਰ ਗੁਰੂ ਸਾਹਿਬ ਨੂੰ ਇਹ ਜਿਹੜਾ ਖਰਾਸ ਚੱਕੀ ਦੇ ਆਪ ਜੀ ਨੇ ਦਰਸ਼ਨ ਕੀਤੇ ਨੇ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਰਾਜੇ ਬੈਨ ਨੇ ਖਰਾਸ ਚੱਕੀ ਚਲਾਉਣ ਦੀ ਸਜ਼ਾ ਲਾਈ। ਇਹ ਖਰਾਸ ਜਿਹੜਾ ਕਿ ਉਦੋਂ ਬਲਦਾਂ ਦੇ ਨਾਲ ਗੇੜਿਆ ਜਾਂਦਾ ਸੀ। ਗੁਰੂ ਸਾਹਿਬ ਨੂੰ ਜਦੋਂ ਸਜ਼ਾ ਲਾਈ, ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਇਸ ਖਰਾਸ ਦੇ ਵੱਲ ਸਵੱਲੀ ਨਿਗਾਹ ਪਾਈ। ਇਹ ਜਿਹੜਾ ਖਰਾਸ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਧ ਸੰਗਤ ਜੀ ਚੱਲਣ ਲੱਗ ਪਿਆ। ਜਦੋਂ ਰਾਜੇ ਬੈਨ ਨੇ ਇਸ ਕੌਤਕ ਨੂੰ ਦੇਖਿਆ, ਉਦੋਂ ਰਾਜਾ ਬੈਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਸੇਵਕ ਬਣਿਆ। ਬੇਨਤੀ ਕੀਤੀ, ਪਾਤਸ਼ਾਹ, ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ, ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਬਖਸ਼ ਦਿਓ। ਸੋ ਸਾਧ ਸੰਗਤ ਜੀ, ਉਸ ਸਮੇਂ ਰਾਜੇ ਬੈਨ ਦਾ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਉਧਾਰ ਕੀਤਾ। ਇਤਿਹਾਸ ਦੱਸਦਾ ਕਿ ਰਾਜੇ ਬੈਨ ਨੇ ਫਿਰ ਉਸ ਸਮੇਂ ਆਪਣਾ ਰਾਜ ਭਾਗ ਛੱਡ ਕੇ ਧੰਨ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਰਹਿ ਕੇ ਟਹਿਲ ਸੇਵਾ ਕੀਤੀ ਸੀ। ਸੋ ਸਾਧ ਸੰਗਤ ਜੀ, 4 ਸਾਲ 2 ਮਹੀਨੇ 11 ਦਿਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਰਹੇ ਨੇ। ਅਨੇਕਾਂ ਪ੍ਰਾਣੀਆਂ ਨੂੰ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਸਥਾਨ ਤੇ ਰਹਿ ਕਰਕੇ ਤਾਰਨਾ ਕੀਤਾ। ਸੋ ਇਸ ਸਥਾਨ ਤੇ ਉਸ ਸਮੇਂ ਦਾ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਤਪ ਸਥਾਨ, ਜਿੱਥੇ ਗੁਰੂ ਸਾਹਿਬ ਸੰਗਤਾਂ ਨੂੰ ਬਾਣੀ ਦੇ ਨਾਲ ਜੋੜਦੇ ਸੀ, ਭਜਨ ਬੰਦਗੀ ਕਰਦੇ ਸੀ।
ਅੱਜ ਵੀ ਸੰਗਤ ਦੇ ਦਰਸ਼ਨਾਂ ਵਾਸਤੇ ਮੌਜੂਦ ਹੈ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਮੇਂ ਦਾ ਉਹ ਖਰਾਸ ਚੱਕੀ, ਜਿਹੜੀ ਰਾਜੇ ਬੈਨ ਨੇ ਗੁਰੂ ਸਾਹਿਬ ਨੂੰ ਸਜ਼ਾ ਲਾਈ ਸੀ, ਗੁਰੂ ਸਾਹਿਬ ਨੇ ਕਿਰਪਾ ਕੀਤੀ ਸੀ, ਇਹ ਜਿਹੜਾ ਖਰਾਜ ਆਪਣੇ ਆਪ ਚੱਲਿਆ, ਉਹ ਚੱਕੀ ਵੀ ਮੌਜੂਦ ਹੈ। ਸੋ ਸਾਧ ਸੰਗਤ ਜੀ, ਸੰਗਤਾਂ ਦੇਸਾਂ ਵਿਦੇਸ਼ਾਂ ਤੋਂ ਆ ਕੇ ਇਸ ਪਾਵਨ ਸਥਾਨ ਦੇ ਉੱਤੇ ਹਾਜ਼ਰੀਆਂ ਭਰਦੀਆਂ ਨੇ। ਸੋ ਗੁਰੂ ਸਾਹਿਬ ਦੇ ਪਾਵਨ ਸਥਾਨਾਂ ਦੀਆਂ ਕਾਰ ਸੇਵਾਵਾਂ ਚੱਲ ਰਹੀਆਂ ਨੇ। 35 ਕਰੋੜ ਦੀ ਲਾਗਤ ਦੇ ਨਾਲ ਦਰਬਾਰ ਸਾਹਿਬ ਬਣਾਇਆ ਜਾ ਰਿਹਾ ਹੈ। ਸੋ ਦੇਸਾਂ ਪ੍ਰਦੇਸਾਂ ਦੀ ਸੰਗਤ ਨੂੰ ਬੇਨਤੀ, ਆਓ ਭਾਈ ਰਲ ਮਿਲ ਕਰਕੇ ਹੰਭਲਾ ਮਾਰੀਏ, ਗੁਰੂ ਸਾਹਿਬ ਦੇ ਇਸ ਪਾਵਨ ਸਥਾਨਾਂ ਦੀਆਂ ਕਾਰ ਸੇਵਾਵਾਂ ਦੇ ਵਿੱਚ ਆਪਣਾ ਯੋਗਦਾਨ ਪਾਈਏ ਜੀ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।